ਇਹ ਰੰਤ ਕੇਜਰੀਵਾਲ ਜੀ ਦੀ ਗਫਤਾਰੀ ਦੇ ਵਤੋਂ ਠੀਕ ਹੈ ਹਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਭੁਖੜ ਹੜਤਾਲ ਤੇ ਆ ਸਾਡੇ ਜਿੰਨੇ ਵੀ ਲੀਡਰਾਂ ਦੇ ਉੱਤੇ ਝੂਠੇ ਕੇਸ ਦਰਜ ਕੀਤੇ ਗਏ ਉਹ ਕੇਸ ਜਿਹੜੇ ਵਾਪਸ ਲੈ ਜਾਣ ਤੇ ਸਾਡੇ ਆਗੂਆਂ ਨੂੰ ਜੇਲ੍ਹ ਦੇ ਉੱਤੇ ਛੁਡਿਆ ਕੀਤਾ ਜਾਦਾ ਤਾਂ ਨਾ ਸ਼ਾਈ ਸਿੱਖ ਦਰਤੇ ਆ ਉਹ ਜਿੰਨੇ ਮਰਜ਼ੀ ਐਮਐਲਏਾਂ ਤੇ ਇਸ ਦੁਕਾਦਾਂ ਜਿੰਨੇ ਮੱਥੀ ਮੰਤਰੀਆਂ ਪਸਾ ਲੈਣ ਜਿੰਨੇ ਮੱਜੀ ਸਾਡੇ ਪਾਰਟੀ ਦੇ ਅੱਗੋਂ ਪਸਾ ਲੈਣ ਆਮ ਆਦਮੀ ਪਾਰਟੀ ਦਬਾਈ ਨਹੀਂ ਜਾ ਸਕਦੀ ਲੋਲ ਯਾਰ ਕੇ ਕੇ ਸਰਕਾਰ ਦੇ ਆਮ ਆਦਮੀ ਪਾਰਟੀ ਆਪਣੇ ਕੌਮੀ ਕਿਦਨੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਗਫਤਾਰੀ ਦੇ ਬਤ ਠੀਕ ਹੈ ਹਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਭੁਖ ਹੜਤਾਲ ਤੇ ਹੈ पूरे देश ਦੇ ਵਿੱਚ ਅਸੀਂ ਦਿੱਲੀ ਸਮੇਤ ਜਿੱਥੇ-ਜਿੱਥੇ ਵੀ ਸਾਡੀ ਪਾਰਟੀ 14 17 ਸੂਬਿਆਂ ਦੇ ਵਿੱਚ ਹੈ ਸਾਦੇ ਥਾਵਾਂ ਦੇ ਉੱਤੇ ਅੱਜ ਅਸੀਂ ਮੋਦੀ ਦੀ ਤਾਨਾशाही ਦੇ ਖਿਲਾਫ ਸਾਡਾ ਦੇਸ਼ ਜਿਹੜਾ ਜਮਹੂਰੀਅਤ ਪਸੰਦ ਦੇਸ਼ ਹੈ ਉਸ ਦੇਸ਼ ਦੇ ਅੰਦਰ ਜਿੱਦਾਂ ਮੋਦੀ ਦੀ ਅਮਿਤ ਸ਼ਾਹ ਦੀ ਭਾਜਪਾ ਦੀ ਤਾਨਾਸ਼ਹੀ ਕੰਮ ਕਰ ਰਹੀ ਹੈ ਉਹ ਦਾ ਅਸਫੇਲਤਾ ਨਾ ਚਾਹੀ ਸਿੱਖਦਾ ਤੇ ਆ ਕਿ ਆਪਣੇ ਹਰ ਵਿਰੋਧੀ ਨੂੰ ਜਿਹੜਾ ਵੀ ਭਾਜਪਾ ਦੇ ਖਿਲਾਫ ਬੋਲਦਾ ਹੈ ਉਹਨਾਂ ਨੂੰ ਕਿਹ ਨਾ ਕਿ ਝੂਠੇ ਕੇਸ ਦੇ ਚ ਫਸਾ ਕੇ ਜਿਹੜਾ ਉਹ ਜੇਲ੍ਹ ਦੇ ਵਿੱਚ ਸੁਰ ਦਿੱਤਾ ਜਾਂਦਾ ਸੋ ਅਸੀਂ ਅੱਜ ਪੂਰੇ ਤੈਅ ਦੇ ਤਮੰਗ ਕਰੇ ਕਿ ਅਰਵਿੰਦ ਕੇ ਦੀਵਾਲ ਜੀ ਮਨਦੀਪ ਸੋਸ਼ੋਧਿਆ ਜੀ ਸੰਜੇ ਸਿੰਘ ਜੀ ਸਤੰਦਰ ਜੈਨ ਜੀ ਸਾਡੇ ਜਿੰਨੇ ਵੀ ਲੀਡਰਾਂ ਦੇ ਉੱਤੇ ਝੂਠੇ ਕੇਸ ਦਜ ਕਿਥੇਗੇ ਉਹ ਕੇਸ ਜਿਹੜੇ ਵਾਪਸ ਲੈ ਜਾਣ ਤੇ ਸਾਡੇ ਆਗੂਆਂ ਨੂੰ ਜੇਲ੍ਹ ਦੇ ਵਿੱਚੋਂ ਧਿਆ ਕੀਤਾ ਜਾਂਦਾ ਅੱਜ ਦਾ ਬਲ ਜਿਹੜਾ ਸਾਡਾ ਏ ਪੋਖਰਤਾਲ ਅਸੀਂ ਜਿਹੜੇ ਲੋਕ ਇੱਥੇ ਬੈਠੇ ਆ ਸਾਡੇ ਸ਼ਹਿਰੀ ਪ੍ਰਧਾਨ ਮਨੀਸ਼ ਜੀ ਦਿਅਤੀ ਪ੍ਰਧਾਨ ਢਿਲੋ ਸਾਹਿਬ ਭੁੱਲਣ ਸਾਹਿਬ ਸਾਡੇ ਐਮਐਲਏ ਸਾਹਿਬ ਸਾਡੇ ਚੇਅਰਮੈਨ ਸਾਹਿਬ ਤਲਵਾਰ ਸਾਹਿਬ ਗੁਪਤਾ ਜੀ ਸਾਡੀ ਡਿਊਟੀ ਇੱਥੇ ਲੱਗੀ ਆ ਸਾਡੇ ਬਾਕੀ ਐਮਐਲਏ ਸਾਹਿਬ ਸਾਡਿਆਂ ਦੀ ਡਿਊਟੀ ਖੜਕੜਕਲਾ ਉਕਮੰਤੀ ਜੀ ਦੇ ਨਾਲ ਲੱਗੀ ਆ ਸਾਰੇ ਉੱਥੇ ਗਏ ਅਸੀਂ ਜਿਨ੍ਹਾਂ ਦੀ ਡਿਊਟੀ ਇੱਥੇ ਸੀਗੀ ਅਸੀਂ ਇੱਥੇ ਉਹ ਜਿਹੜਾ ਪ੍ਰੋਟੈਸਟ ਜਿਹੜਾ ਇਹ ਪੋਖਰਤਾਲ ਜਿਹੜੀ ਉਹ ਕਰਦੇ ਹਾਂ ਜੀ ਇੱਕ ਦਿਨ ਦਾ ਹੋਏਗਾ ਜੀ ਇੱਕ ਦਿਨ ਦਾ ਇਹ ਪੋਖਰਤਾਲ ਜਿਹੜੀ ਆ ਇੱਕ ਦਿਨ ਦੀ ਆ ਪਰ ਅਸੀਂ ਆਪਣਾ ਸੰਗਠਨ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਾਈ ਕਮਾਂਡ ਅਗਲਾ ਐਕਸ਼ਨ ਲਾਊਗੀ ਅਸੀਂ ਉਹਨਾਂ ਚਿਤ ਤੱਕ ਆਪਣਾ ਅਸਰ ਨਾਲ ਸ ਆਪਣੀ ਜਦੋਜਹਿਰ ਜਾਰੀ ਰੱਖਾਂਗੇ ਜਿੰਨਾ ਚਿਤ ਤੱਕ ਸਾਡੇ ਆਗੂਆਂ ਤੋਂ ਕੇਸ ਵਾਪਸ ਨਹੀਂ ਲੈ ਜਾਂਦੇ ਜਿੰਨਾ ਚਿਤ ਤੱਕ ਅਰਵਿੰਦ ਕੇਰਿਵਾਲ ਜੀ ਨੂੰ ਮੰਦੀਰ ਸੋਸ਼ੋਧਿਆ ਜੀ ਨੂੰ ਸਤੰਦਰ ਜੈਨ ਉਹਨਾਂ ਨੂੰ ਸੰਜੇ ਸਿੰਘ ਗੋੜੀ ਚ ਬੇਲ ਤੇ ਆ ਗਏ ਸਾਦਿਆਂ ਨੂੰ ਜਿੰਨਾ ਚਿਤ ਤੱਕ ਧਿਆਨ ਨਹੀਂ ਕੀਤਾ ਜਾਂਦਾ ਉਹਨਾਂ ਚਿਤ ਤੱਕ ਲੱਗਦਾ ਤੁਹਾਡੇ ਪ੍ਰੋਫੈਸਰਾਂ ਬੀਜੇਪੀ ਨੂੰ ਕੋਈ ਅਸਰ ਹੋਏਗਾ ਜਿਵੇਂ ਕਿ ਉਹਨਾਂ ਦੀ ਕਾਰਵਾਈ ਜੇ ਵੀ ਜਾਰੀ ਹੈ ਜਿਹੜੇ ਹੋ ਰਹੇ ਐਮਐਲਏ ਉਹਨਾਂ ਨੂੰ ਵੀ ਸਮਝ ਨਹੀਂ ਆ ਰਹੀ ਸਰ ਉਹਨਾਂ ਤੇ ਅਸਰ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਤਾਨਾਸ਼ਾਈ ਸਿੱਖਦਾ ਤੇ ਆ ਉਹ ਜਿੰਨੇ ਮਰਜ਼ੀ ਐਮਐਲਏਾਂ ਤੇ ਕੇਸ ਦਰਜ ਕਰਦਾ ਜਿੰਨੇ ਮਰਜ਼ੀ ਮੰਤਰੀਆਂ ਨੂੰ ਫਸਾ ਲੈਣ ਜਿੰਨੇ ਮਰਜ਼ੀ ਸਾਡੇ ਪਾਰਟੀ ਦੇ ਆਗੂ ਨੂੰ ਫਸਾ ਲੈਣ ਆਮ ਆਦਮੀ ਪਾਰਟੀ ਦਬਾਈ ਨਹੀਂ ਜਾ ਸਕਦੀ ਆਮ ਆਦਮੀ ਪਾਰਟੀ ਖਤਮ ਨਹੀਂ ਕੀਤੀ ਜਾ ਸਕਦੀ ਅਦਵਿੰਦ ਕੇਰਿਵਾਲ ਜੀ ਨੂੰ ਜੇਲ੍ਹ ਚ ਬੰਦ ਕੀਤਾ ਜਾ ਸਕਦਾ ਪਰ ਸਦ ਉਹਨਾਂ ਦੀ ਸੋਚ ਨੂੰ ਜਿਹੜਾ ਉਹਦੀ ਬੰਦ ਕੀਤਾ ਜਾ ਸਕਦਾ ਜਿਹੜੀ ਸੋਚ ਐਸੋ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਘੜ ਘੜ ਜਿਹੜੀ ਪਹੁੰਚ ਚੁੱਕੀ ਐ ਅਰ ਮੈਂ ਵੀ ਕਹਿਣਾ ਚਾਹੁੰਦਾ ਕਿ 24 ਦਾ ਜਦੋਂ 7 ਜੂਨ ਦਾ ਰਿਜ਼ਲਟ ਆਊਗਾ ਉਸ ਸਮੇਂ ਬੀਜੇਪੀ ਨੂੰ ਪਤਾ ਲੱਗੂਗਾ ਕਿ ਕੇਵੀ ਬਾਲ ਦੀ ਗਫਤਾਰੀ ਨਾਲ ਉਹਨਾਂ ਦਾ ਇਸ ਦੇਸ਼ ਦੇ ਵਿੱਚੋਂ ਉਹਨਾਂ ਦੇ ਇਸ ਤਾਨਾ ਸ਼ਹੀਦ ਆਜ ਦਾ ਕਿੱਦਾਂ ਅੰਤ ਹੁੰਦਾ ਇਹ 7 ਜੂਨ ਨੂੰ ਤੁਸੀਂ ਸਾਰੇ ਸਾਰੇ ਦੇਖੋਗੇ ਕਿਉਂਕਿ ਸਾਰੇ ਦੇਸ਼ ਦੇ ਵਿੱਚ ਬਹੁਤ ਰੋਸ ਹੈ ਕਿ ਝੂਟੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਸ਼ਾਇਦ ਇਹ ਦੋਸਤਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕੇ ਪ੍ਰੈਜ਼ੈਂਟ ਮੁੱਖ ਮੰਤਰੀ ਨੂੰ ਇਸ ਢੰਗ ਦਾ ਝੂਟੇ ਕੇਸਾਂ ਦੇ ਵਿੱਚ ਫਸਾਇਆ ਗਿਆ ਸੋ ਇਹਦਾ ਜਿਹੜਾ ਝੂਲਮ ਇਹਦਾ ਜਿਹੜਾ ਲੋਕ ਵੋਟ ਦੇ ਦਾ ਹੀ ਤੁਹਾਨੂੰ ਆਪਣੇ ਆਪ ਦੱਸਣਗੇ ਚਾਹ ਜੂਨ ਨੂੰ ਜਦੋਂ ਰਿਜ਼ਲਟ ਆਊਗਾ ਪਰ ਬੀਜਾ ਅੱਜ ਪ੍ਰੋਟੈਸਟ ਕਰ ਰਹੀ ਹੈ ਦਿੱਲੀ ਦੇ ਵਿੱਚੋਂ